ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। YouTube family ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਮਹਾਰਾਜ ਸਾਰਿਆਂ ਦਾ ਨਵਾਂ ਸਾਲ ਸੁੱਖ ਦਾ ਚੜ੍ਹਾਵੇ, ਸੁੱਖ ਦਾ ਲੰਘਾਵੇ। ਇਹ ਦੋ ਹਜ਼ਾਰ ਪੱਚੀ ਚਲੋ ਜਿੱਦਾਂ ਦਾ ਵੀ ਲੰਘਿਆ ਸੁੱਖ ਦਾ ਹੀ ਲੰਘਿਆ, ਤਾਂ ਅਗਾਂਹ ਵੀ ਮਹਾਰਾਜ ਸੁੱਖ ਦਾ ਹੀ ਲਿਆਵੇ। ਤੇ ਅੱਜ ਆਪਾਂ ਕਰ ਲਿਆ ਸੀ ਕੰਮ, ਮਨਪ੍ਰੀਤ ਦਾ ਟਿਫਨ ਤਿਆਰ ਕਰਕੇ ਉਹਨੂੰ ਭੇਜਤਾ। ਤੇ ਹੁਣ ਬਾਹਰ ਹੈਗੀ ਆ ਠੰਡੀ ਹਵਾ ਬਹੁਤ, ਧੁੱਪ ਨਿਕਲੀ ਨੀ ਗੀ। ਮੈਂ ਕਿਹਾ ਆਪਾਂ ਬਹਿੰਦੇ ਆ ਰਜਾਈ 'ਚ, ਤੇ ਰਜਾਈ 'ਚ ਬਹਿ ਕੇ ਹੋਰ ਤਾਂ ਕੋਈ ਕੰਮ ਨਹੀਂ ਹੋਣਾ। ਥੋੜ੍ਹੇ ਬਹੁਤੇ ਆ ਉੱਧਰ ਦੇ ਫੁੱਲ ਛੱਡੇ ਹੋਏ ਆ, ਮੈਂ ਕਿਹਾ ਚੱਲ ਇਹਨਾਂ ਨੂੰ ਕੰਪਲੀਟ ਕਰਦੇ, ਜਿੰਨਾ ਚਿਰ ਧੁੱਪ ਨਹੀਂ ਨਿਕਲਦੀ, ਫਿਰ ਉਸ ਤੋਂ ਬਾਅਦ ਕੋਈ ਕੰਮ ਲੱਗਦੇ ਆ। ਕੱਲ੍ਹ ਤਬੀਅਤ ਨਹੀਂ ਸੀ ਠੀਕ, ਪੂਰਾ ਦਿਨ ਨਹੀਂ ਕੋਈ ਕੰਮ ਹੋਇਆ ਤੇ ਬਸ ਇੱਦਾਂ ਹੀ ਟਾਈਮ ਪਾਸ ਹੋ ਗਿਆ। ਅੱਜ ਕਰਦੇ ਆ ਕੰਮ ਦੀ ਸ਼ੁਰੂਆਤ ਤੇ ਧੁੱਪ ਨਿਕਲਦੀ ਆ ਫਿਰ ਦੇਖਦੇ ਆ, ਮਸ਼ੀਨ ਧੋਂਦੇ ਆ ਬਾਹਰ, ਸਟਿਚਿੰਗ ਦਾ ਕਰਦੇ ਆ, ਸੂਟ ਕੱਟਿਆ ਹੋਇਆ ਉਹ ਤਿਆਰ ਕਰਦੇ ਆ। ਤੇ ਬਾਕੀ ਦੇਖੋ ਹੁਣ ਹੋਰ ਕੀ ਕੀ ਕੁਛ ਕਰਦੇ ਆ ਪੂਰੇ ਦਿਨ ਦੇ ਵਿੱਚ। ਅੱਜ ਤਾਂ ਫੁੱਲ ਬਣਾਵਾਂਗੀ ਮੈਂ, ਸਾਰਾ ਸਫਾਈ ਦਾ ਕੱਢਾਂਗੀ, ਜਿਵੇਂ ਆਹ ਬਣਾਇਆ ਪੂਰਾ ਕੱਢ ਕੇ ਦੇਖਦੇ, ਜੇ ਤਾਂ ਧੁੱਪ ਨਿਕਲ ਆਈ ਫਿਰ ਤਾਂ ਪੂਰਾ ਨਹੀਂ ਨਿਕਲਣਾ, ਕਿਉਂਕਿ ਫਿਰ ਬਾਹਰ ਦੇ ਕੰਮ ਹੋ ਜਾਣੇ ਆ। ਜੇ ਧੁੱਪ ਨਾ ਨਿਕਲੀ ਫਿਰ ਇਹਨੂੰ ਪੂਰਾ ਕਰ ਦਾਂਗੇ ਅੱਜ।
ਮੰਮੀ ਨੇ ਨਾਨੀ ਨਾਲ ਗੱਲਾਂ ਕਰਦੇ ਕਰਦੇ ਨੇ ਇੰਨਾ ਕੁ ਬਣਾ ਲਿਆ।
ਮੰਮੀ ਦਾ ਫੋਨ ਆਇਆ ਹੋਇਆ ਸੀਗਾ। ਇੰਨਾ ਬਣ ਗਿਆ, ਬਸ ਇਹਦੀਆਂ ਦੋ ਕੁ ਪੱਤੀਆਂ ਰਹਿ ਗਈਆਂ, ਆ ਰਹਿ ਗਿਆ ਆਹ ਚੀਜ਼, ਫਿਰ ਬਣਾ ਕੇ ਪੂਰਾ ਫਾਈਨਲ ਮੈਂ ਇਹਨੂੰ ਬਣਾ ਕੇ ਹੀ ਉੱਠਣਾ ਅੱਜ।
ਹੂੰ ਫਿਲ ਕਰਨਾ ਇਹਨੂੰ ਬਲੈਕ ਕਲਰ ਨਾਲ। ਹਾਂ, ਵੈਸੇ ਵੀ ਧੋਂਦੇ, ਅਸੀਂ ਕੱਪੜੇ ਧੋਂਦੇ ਪਏ ਆ। ਬੈੱਡ ਸ਼ੀਟ ਚੇਂਜ ਕਰਤੀ ਮੈਂ ਤੇ ਕੱਪੜੇ ਧੋਵੀਂਦੇ ਪਏ ਨੇ ਤੇ
ਮੈਂ ਇਹਨੂੰ ਬਣਾ ਕੇ ਉੱਠੂੰਗੀ, ਜਦੋਂ ਧੌਣ ਦੁਖਣ ਲੱਗ ਗਈ ਫਿਰ ਸੁੱਖਾ ਮੈਨੂੰ ਚੱਕ ਲੂਗੀ, ਕਿਉਂਕਿ ਧੌਣ ਦੁਖਣ ਲੱਗ ਗਈ ਮੇਰੀ ਹੁਣ ਥੋੜੀ ਥੋੜੀ।
ਹਾਂ। ਹੂੰ ਕਿੰਨਾ ਕੁ ਹੋ ਗਿਆ ਮੰਮਾ? ਫਿਲਿੰਗ ਚੱਲਦੀ ਪਈ ਵਿੱਚ ਹਲੇ। ਹੂੰ
ਇੰਨਾ ਬਣ ਗਿਆ,
ਇਹਦੇ 'ਚ ਡਿਫਰੈਂਟ ਕਲਰ ਨਾ ਕਰੀਏ ਕੋਈ?
ਇੱਕੋ ਜਿਹਾ ਹੀ ਬਣ ਜਾਏਗਾ, ਡਿਫਰੈਂਟ ਨਹੀਂ ਕਰਨਾ ਇਹਦਾ।
ਹੂੰ ਇਹ ਜਿਵੇਂ ਲਾਈਟ ਪਿੰਕ ਹੋ ਜੇ।
ਐਵੇਂ ਪਿੰਕ ਹੋ ਜੇ, ਹੋਰ ਕੋਈ ਕਿੱਦਾਂ ਦੇਖ ਲਾਂਗੇ। ਆ ਤੇ ਐਵੇਂ ਰੱਖਾਂਗੇ। ਕਿੱਡਾ ਸੋਹਣਾ ਬਣ ਗਿਆ।
ਸੋਹਣਾ ਲੱਗਦਾ ਪਿਆ। ਮੇਰੇ ਬਸ ਥੋੜੇ ਕੱਪੜੇ ਰਹਿ ਗਏ। ਠੰਡ ਗਿਆਰਾਂ ਵੱਜ ਗਏ।
ਟਾਈਮ ਕਿੰਨਾ ਹੋ ਗਿਆ?
ਠੰਡ ਬਹੁਤ ਹੈ।
ਥੋੜਾ ਜਿਹਾ ਰਹਿ ਗਿਆ।
ਹੋਰ ਨਹੀਂ, ਮੇਰੇ ਤਾਂ ਹੁਣ ਹੱਥ ਠਰੇ ਹੋਏ ਨੇ।
ਮੈਂ ਲੱਗਾ
ਮੈਂ ਲੱਗਦੀ ਪਈ ਬਸ ਥੋੜੀ ਜਿਹੀ ਰਹਿ ਗਏ, ਸੋਫੇ ਤੇ ਛਾੜੇ ਰਹਿ ਗਏ।
ਛਾੜੇ ਧੋਤੇ ਗਏ, ਚੱਲ ਕੱਪੜੇ ਵੀ ਧੋਤੇ ਜਾਣਗੇ।
ਪਹਿਲਾਂ ਮੈਂ ਕੱਪੜੇ ਧੋਂਦੀ ਪਈ ਸੀਗੀ, ਹੁਣ ਲਾਸਟ ਵਾਲੇ ਮੰਮੀ ਧੋਣ ਲੱਗ ਗਏ ਨੇ। ਇੱਕ ਫੁੱਲ ਹੋ ਗਿਆ ਆਪਣਾ ਕੰਪਲੀਟ, ਕਿੰਨਾ ਸੋਹਣਾ ਬਣਾਤਾ ਮੰਮੀ ਨੇ। ਹੁਣ ਆਹ ਫੁੱਲ ਨੂੰ ਮੰਮੀ ਕੰਪਲੀਟ ਕਰਕੇ ਤੇ ਬਾਹਰ ਬੈਠੇ ਸਾਗ ਚੀਰਨ
ਮੈਂ ਕਿਹਾ ਬਣਾ ਲਾਂਗੇ।
ਆਵਾਂਗੇ। ਤੇ ਆ
ਅੱਜ ਫੁੱਲ ਕਰਤਾ ਆਪਾਂ ਕੰਪਲੀਟ।
ਤਿੰਨ ਛੋਟੇ ਛੋਟੇ ਸਟਾਰ ਬਣਾਏ ਔਰ ਇੱਕ ਥੋੜੀ ਜਿਹੀ ਸਮਾਈਲ ਪਾਸ ਕਰਤੀ ਸਟਾਰਾਂ ਨੂੰ।
ਤੁਸੀਂ ਐਵੇਂ ਐਵੇਂ ਸਿੱਧਾ ਆ ਏਦਾਂ।
ਸੋਹਣਾ ਲੱਗਦਾ ਪਿਆ। ਹੂੰ ਦੂਜੀ ਸਾਈਡ ਵੀ ਬਣਾਵਾਂਗੇ।
ਹੂੰ ਜਾਣੇ ਦੱਸਿਓ ਕਿਵੇਂ ਦਾ ਬਣਿਆ ਫੁੱਲ।
ਦੂਜੀ ਸਾਈਡ ਵੀ ਐਵੇਂ ਦੇ ਬਣਾਵਾਂਗੇ।
ਸਾਰੇ ਐਵੇਂ ਦੇ ਬਣਾਵਾਂਗੇ ਆਪਾਂ, ਛਾਪ ਕੇ ਵੀ ਦੱਸਾਂਗੇ ਵੀ ਕਿਵੇਂ ਛਾਪੀ ਦੇ ਆ। ਜੇ ਅੱਜ ਸਾਗ ਦਾ ਖਲਾਰਾ ਪੈ ਗਿਆ, ਹੁਣ ਇਹ ਨਹੀਂ ਛਾਪਣ ਦਾ ਟਾਈਮ ਮਿਲਣਾ।
ਅਗਰ ਸ਼ਾਮ ਨੂੰ ਮਿਲਿਆ ਤਾਂ ਕਰ ਲਾਂਗੇ।
ਜੇ ਸ਼ਾਮ ਨੂੰ ਮਿਲਿਆ ਤਾਂ ਛਾਪ ਕੇ ਦਿਖਾਵਾਂਗੇ।
ਇੱਕ ਵੱਜ ਗਿਆ।
ਆ ਦੂਜੀਆਂ ਸਾਈਡਾਂ ਤੇ ਇਹ ਛਾਪਾ ਆਪਾਂ ਛਾਪ ਦਾਂਗੇ ਤੇ ਇੱਕ ਸਰਾਣੇ ਤੇ ਪੂਰਾ ਇਹਦਾ ਹੀ ਡਿਜ਼ਾਈਨ ਦਵਾਂਗੇ।
ਹੂੰ ਹੂੰ
ਦੂਜਾ ਸਰਾਣਾ ਜਿਹੜਾ ਅੱਧ ਵਿਚਾਲੇ ਹਲੇ ਪਿਆ ਵਾ, ਉਹ ਸੁੱਖਾ ਨੇ ਅੱਧ ਵਿਚਾਲੇ ਛੱਡਿਆ ਆ, ਉਹਨੂੰ ਵੀ ਥੋੜਾ ਜਿਹਾ ਇੱਕ ਦਿਨ ਟਾਈਮ ਕੱਢ ਕੇ ਉਹਨੂੰ ਵੀ ਸੈੱਟ ਕਰਾਂਗੇ।
ਟਾਈਮ ਹੀ ਨਹੀਂ ਮਿਲਦਾ। ਅੱਧੀ ਫੀਲਿੰਗ ਮੰਮੀ ਨੇ ਕੀਤੀ, ਅੱਧੀ ਫੀਲਿੰਗ ਮੈਂ ਕੀਤੀ ਇਹਦੇ ਵਿੱਚ।
ਆਹ ਸਾਰੀ ਮੈਂ ਕੀਤੀ ਆ, ਆਹ ਵਾਲੀ
ਆ ਸਾੜੀ ਤੇ ਆ ਸਾਰੀ ਤੇ ਆ ਦੋ ਆ ਮੈਂ ਕੀਤੀ।
ਹਾਂ ਇਹ ਸੁੱਖਾ ਨੇ ਕੀਤੇ ਆ।
ਹਾਂ।
ਆ ਕਿਉਂਕਿ ਮੈਂ ਆਪ ਬਣਾਏ ਸੀ, ਆ ਥੋੜੇ ਜਿਹੇ ਹੋ ਗਿਆ ਵੱਡੇ ਛੋਟਿਆਂ ਦਾ ਪ੍ਰੋਬਲਮ, ਉਦਾਂ ਤਾਂ ਸਾਰਾ ਸਹੀ ਬਣਿਆ ਵਾ।
ਹੂੰ
ਮੈਂ ਆਪਦੀ ਚਾਦਰ ਕੱਢ ਕੇ ਲਿਆਈ ਸੀ ਇਹਦੇ ਨਾਲ ਦੀ ਸੇਮ ਇਹ ਸੀਗੀ, ਤੇ ਆ ਉਹਦੇ ਚੋਂ ਹੀ ਦੋ ਸਰਾਣੇ ਮੈਂ ਲੈ ਆਈ ਸੀ, ਦੋ ਪੈ ਸੀਗੇ, ਉਹ ਆ ਇਹ ਸਰਾਣੇ ਤੇ ਸੇਮ ਇਦਾਂ ਦੀ ਕੱਢ ਕੇ ਲਿਆਈ ਸੀ ਮੈਂ। ਅੱਜ ਆਪਾਂ ਕੱਪੜੇ ਧੋ ਧੋ ਕੇ ਤਾਰਾਂ ਭਰਤੀਆਂ ਤੇ ਸਾਹਮ
ਅੱਜ ਕੱਪੜੇ ਧੋਤੇ ਤੇ ਧੁੱਪ ਨਹੀਂ ਆਈ।
ਸਾਹਮਣੇ ਵਾਲਾ ਘਰ ਵੀ ਸਾਰੀਆਂ ਤਾਰਾਂ ਭਰੀਆਂ ਪਈਆਂ, ਬਚੀਆਂ ਹੀ ਨਹੀਂ ਉਹਨਾਂ ਦੀਆਂ ਵੀ। ਸਾਰੇ ਕੱਪੜੇ ਕੱਪੜੇ ਕਰਤੇ ਆ, ਛਾ ਛਾੜੇ ਧੋਤੇ ਸੀਗੇ ਰਜਾਈਆਂ ਦੇ, ਮੰਜਿਆਂ ਦੀਆਂ ਚਾਦਰਾਂ ਸਾਰੇ ਧੋਤੇ ਆ।
ਸਾਢੇ ਅੱਠ ਵਜੇ ਦੀ ਲੱਗੀ ਹੋਈ ਆ ਮੰਮੀ, ਡੇਢ ਵੱਜ ਗਿਆ ਅੱਜ।
ਅਸੀਂ ਪਾਣੀ ਨੂੰ ਉਡੀਕਦੇ ਹੁੰਦੇ, ਜਿੱਦਣ ਵਾਟਰ ਬਾਕਸ ਦਾ ਪਾਣੀ ਆਉਂਦਾ ਉਦਣੇ ਉਦੋਂ ਹੀ ਪਤਾ ਲੱਗ ਜਾਂਦਾ ਆ ਵੀ ਚਲੋ ਪਾਣੀ ਫਿਰ ਮੁੜ ਕੇ ਬਾਕੀ ਦਾ ਭਰ ਕੇ ਰੱਖ ਲਈਦਾ ਆ, ਕੱਪੜੇ ਕੁੱਪੜੇ ਧੋ ਕੇ। ਰਜਾਈਆਂ ਦੇ ਛਾੜਿਆਂ ਨੂੰ ਤਾਂ ਹਵਾ ਲੱਗ ਗਈ ਤੇ ਇਹਨਾਂ ਨੇ ਸੁੱਕ ਜਾਣਾ, ਹਵਾ ਵਗਦੀ ਆ ਉੱਦਾਂ ਵੀ। ਸੁੱਖਾ ਨੇ ਲਾਤੀ ਆ ਪਤੀਲੇ ਨੂੰ ਮਿੱਟੀ ਤੇ ਆਪਾਂ ਲੱਗੇ ਆ ਅੱਜ ਸਾਗ ਧਰਨ।
ਹੂੰ
ਸਾਡੀ ਜੱਸੀ ਉਦਣ ਖਲਾਰਾ ਪਾਉਂਦੀ ਆ ਸਾਗ ਦਾ ਜਿੱਦਣ ਸਾਡੇ ਘਰੇ ਕੰਮ ਬਹੁਤ ਜ਼ਿਆਦਾ ਹੋਵੇ। ਅੱਜ ਉਹਨੂੰ ਪਤਾ ਸੀ ਮਸ਼ੀਨ ਲਾਈ ਆ ਤੇ ਦਾਦੀ ਨੂੰ ਸੁਨੇਹਾ ਟਾਈਮ ਨਾਲ ਦੇ ਆਈ, ਕਹਿੰਦੀ ਸਾਗ ਲਿਆ ਦੇ। ਲੋ ਵੀ ਆਪਾਂ ਲੱਗੇ ਆ ਚਾਹ ਪੀਣ, ਪੌਣੇ ਤਿੰਨ ਵਾਲੀ, ਪੌਣੇ ਤਿੰਨ ਵੱਜ ਗਏ ਆ ਤਾਂ ਆਪਾਂ ਲੱਗੇ ਚਾਹ ਪੀਣ। ਇਹ ਜੱਸੀ ਲਿਆਈ ਸੀ ਮੇਥਰੇ ਤੇ ਮੈਂ ਕਿਹਾ ਇਹਨਾਂ ਨੂੰ ਚੁੱਗ ਕੇ ਚੀਰ ਲਵਾਂ, ਫਿਰ ਬੇਹੇ ਜਿਹੇ ਹੋ ਜਾਂਦੇ ਆ, ਚੀਰਨ ਨੂੰ ਜੀ ਨਹੀਂ ਕਰਦਾ, ਇਹਨਾਂ ਨੂੰ ਦੇਖਣ ਨੂੰ ਜੀ ਨਹੀਂ ਕਰਦਾ ਫਿਰ। ਤੇ ਆਪਾਂ ਧੋਤੇ ਸੀ ਅੱਜ ਕੱਪੜੇ ਤੇ ਬਾਹਰ ਹੁਣ ਆ ਗਿਆ ਮੀਂਹ।
ਬਾਹਰ ਮੀਂਹ ਆ ਗਿਆ।
ਮੀਂਹ ਦੇ ਵਿੱਚ ਥੋੜੇ ਬਹੁਤੇ ਗਿੱਲੇ ਹੋ ਗਏ, ਅਸੀਂ ਸਾਗ ਧਰਿਆ ਬਾਹਰ ਤੇ ਮੀਂਹ ਕਹਿੰਦਾ ਮੈਂ ਵੀ ਅੱਜ ਹੀ ਪੈਣਾ।
ਅਰੇ ਇਹਨੇ ਸਾਡੇ ਨਾਲ ਹੀ ਰਹਿਣਾ।
ਤੇ ਮੀਂਹ ਕਹਿੰਦਾ ਮੈਂ ਵੀ ਹੁਣੇ ਹੀ ਪੈਣਾ।
ਮੈਂ ਇਹਨੂੰ ਭੁੱਖ ਲੱਗੀ ਅੱਜ।
ਥੋੜੇ ਬਹੁਤੇ ਕੱਪੜੇ ਹੋ ਗਏ ਆ ਗਿੱਲੇ, ਬਾਕੀ ਦੇਖੋ ਹੁਣ ਪਊਗਾ ਹੋਰ ਕਿ ਇੰਨਾ ਕੀ ਪੈਂਦਾ ਆ। ਸਾਡਾ ਤਾਂ ਖਲਾਰਾ ਵਿੱਚੇ ਰਹਿ ਗਿਆ, ਕੱਪੜੇ ਵੀ ਚੱਜ ਨਾਲ ਸੁੱਕੇ ਨਹੀਂਗੇ। ਮੈਂ ਕਿਹਾ ਮੇਥਰੇ ਚੀਰ ਕੇ ਤਾਂ ਫਿਰ ਇਹਨਾਂ ਨੂੰ ਰੱਖ ਦਿੰਨੇ ਆ।
ਪੂਰੀ ਦੇ ਵਿੱਚ ਤੁਸੀਂ ਕੀ ਕਰਦੇ ਪਏ?
ਅਦਕਰ ਹਰੀਆਂ ਮਿਰਚਾਂ ਆਪਾਂ ਕਰਦੀ ਵੀ ਆ।
ਮੇਰੇ ਆਲੂ ਵਿੱਚ ਪਾ ਦਿਓ, ਇੱਕ ਇੱਕ ਕਰਕੇ ਸਾਰੇ ਆਲੂ ਪਾ ਦਿਓ। ਪਹਿਲਾਂ ਬਹੁਤ ਸ਼ੌਂਕ ਨਾਲ ਖਾਂਦੇ ਹੁੰਦੇ ਸੀ, ਵਿੱਚੋਂ ਭੁੱਲ ਗਏ ਅਸੀਂ। ਕੱਲ ਚੇਤਾ ਆਇਆ।
ਹੁਣ ਫੇਰ ਚੇਤਾ ਆ ਗਿਆ ਵੀ ਆਲੂ ਖਾਣੇ ਆ ਹੈ।
ਹੂੰ, ਆਲੂ ਹੁੰਦੇ ਪਏ ਨੇ।
ਪਰ ਸਾਗ ਘੋਟਿਆ ਗਿਆ, ਉਧਰੋਂ ਆਪਣੀ ਬਣਦੀ ਏ ਮੱਖਣੀ ਸਾਗ ਚ ਪਾਉਣ ਵਾਸਤੇ ਲਣ ਸਾਗ ਚ।
ਅੱਲਣ ਨਾ ਜਿਵੇਂ ਕਈ ਕਣਕ ਦੇ ਆਟੇ ਦਾ ਪਾਉਂਦੇ, ਕਈ ਬਾਜਰੇ ਦਾ ਤੇ ਕਈ ਮੱਕੀ ਦਾ ਆਟਾ ਪਾਉਂਦੇ ਨੇ, ਐਵੇਂ ਪਾ ਸਕਦੇ ਆ?
ਆਪਦੀ ਜੀ ਆ, ਜਿਹੜਾ ਮਰਜੀ ਜਿਹੜਾ ਪਾ ਲੈਂਦਾ, ਕੋਈ ਤਾਂ ਪਾਉਂਦੇ ਹੀ ਨਹੀਂਗੇ।
ਅੱਛਾ, ਇਹਦੇ ਨਾਲ ਕੀ ਹੁੰਦਾ ਹੈ?
ਬਸ ਸਾਗ ਵਧੀਆ ਬਣ ਜਾਂਦਾ, ਹੋਰ ਇਹਦੇ ਨਾਲ ਕੀ ਹੋਣਾ।
ਅੱਛਾ।
ਸਾਗ ਆਪਣਾ ਐਨ ਵਧੀਆ ਘੁਲ ਕੇ ਹੋ ਗਿਆ ਤਿਆਰ, ਵਧੀਆ ਬਣ ਗਿਆ। ਪ੍ਰੋਪਰ ਕੀਤੇ ਸੀਗੇ ਅਦਕਰ ਤੇ ਹਰੀਆਂ ਮਿਰਚਾਂ, ਕਿੱਡੇ ਸੋਹਣੇ ਸੋਹਣੇ ਹੋ ਗਏ ਬਰੀਕ ਬਰੀਕ। ਆਪਾਂ ਪਾਉਣੇ ਆ ਸਾਗ ਚ। ਸਾਗ ਆਪਣਾ ਹੋ ਗਿਆ ਤਿਆਰ। ਕਿੰਨੇ ਵਜੇ?
ਤੜਕਾ ਵੀ ਇੱਥੇ ਹੀ ਲਾਵਾਂਗੇ।
ਤੜਕਾ ਵੀ ਇੱਥੇ ਲਾ ਦਿੰਦੇ ਆ।
ਚਾਰ ਵਜੇ।
ਚਾਰ ਵਜੇ ਸਾਗ ਘੋਟਿਆ ਗਿਆ ਵਾ।
ਦੋ ਵਜੇ ਧਰਿਆ ਸੀ, ਡੇਢ ਵਜੇ ਚੀਰਿਆ ਸੀ, ਦੋ ਵਜੇ ਧਰਿਆ ਸੀ।
ਦੋ ਦੋ ਵਜੇ ਧਰਿਆ ਸੀ। ਸਾਗ ਨੂੰ ਤੜਕਾ ਲੱਗ ਗਿਆ। ਹੁਣ ਆਪਾਂ ਧਰਿਆ ਦੁੱਧ ਤੱਤਾ। ਪਹਿਲਾਂ ਇਹਦੇ ਪਾਪਾ ਆਏ ਸੀਗੇ ਬਾਹਰੋਂ ਤੇ ਕੰਮ ਤੋਂ, ਤੇ ਉਹ ਵੀ ਕਹਿੰਦੇ ਸੀ ਰੋਟੀ ਦੇ, ਤੇ ਫਿਰ ਮੈਂ ਤੰਦੂਰੀ 'ਚ ਹੀ ਲਾਤੀਆਂ ਉਹਨਾਂ ਨੂੰ। ਹੁਣ ਆਪਾਂ ਲੱਗੇ ਆ ਰਜਾਈਆਂ ਦੇ ਛਾੜੇ ਚੜਾਉਣ ਤੇ ਸਵਾ ਪੰਜ ਹੋ ਗਏ ਆ। ਸਾਗ ਵੀ ਤੜਕਿਆ ਗਿਆ, ਦੁੱਧ ਵੀ ਤੱਤਾ ਹੋ ਗਿਆ ਤੰਦੂਰੀ ਤੇ। ਹੁਣ ਇਹਦੇ ਤੇ ਲਾਵਾਂਗੇ ਰੋਟੀਆਂ। ਓਨੇ ਚਿਰ ਨੂੰ ਸੁੱਖਾ ਆਟਾ ਗੁੰਨ ਲੂਗੀ, ਮੈਂ ਛਾੜੇ ਚੜਾ ਦੇਵਾਂ। ਛਾੜੇ ਚੜਾ ਕੇ ਤੇ ਫਿਰ ਆਪਾਂ ਦੇਖਦੇ ਹਾਂ ਹੋਰ ਕੀ ਕੁਛ ਕਰਦੇ ਹਾਂ। ਵੈਸੇ ਅੱਜ ਸਟਿਚਿੰਗ ਦਾ ਸੀਗਾ ਤੇ ਸਟਿਚਿੰਗ ਹੋਈ ਨਹੀਂ, ਦੱਸਾਂ ਕਿਉਂ? ਇਹ ਇੱਕ ਤਾਂ ਸਾਗ ਲਿਆਏ ਤੇ ਬਾ ਸੀਗਾ ਮੇਥੇ ਸੀਗੇ।
ਕੁਛ ਮੀਂਹ ਆਇਆ ਸੀ, ਤਾਂ ਕਰਕੇ ਸਟਿਚਿੰਗ ਹੋਣੀ ਨਹੀਂ ਸੀ।
ਹੁਣ ਵੀ ਮੀਂਹ ਪਈ ਜਾਂਦਾ ਆ ਮਾੜਾ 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 ਮਾੜਾ, ਮੀਂਹ ਦਾ ਤਾਂ ਬਸ ਇਦਾਂ ਹੀ ਆ। ਪੰਜ ਤੇ ਆਪ ਆਪਣੀ ਪਈ ਸੀ ਤਪੀ, ਤੇ ਮੈਂ ਕਿਹਾ ਦੋ ਦੋ ਰੋਟੀਆਂ ਲਾ ਕੇ ਤੇ ਲਵੇਟ ਕੇ ਰੱਖ ਦਈਏ, ਫਿਰ ਤੰਦੂਰੀ ਠੰਡੀ ਹੋ ਜਾਣੀ ਆ। ਹਾਂਜੀ, ਸਾ ਨਵੇਂ ਸਾਲ ਦੀਆਂ, ਕੱਲ ਨੂੰ ਨਵਾਂ ਸਾਲ ਚੜ੍ਹਨਾ ਆ, ਨਵੇਂ ਸਾਲ ਦੀਆਂ ਸਾਰਿਆਂ ਨੂੰ ਵਧਾਈਆਂ YouTube family ਨੂੰ, ਤੇ ਸਾਰੇ ਜਾਣੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।